ਹੂੰ।
ਵਜ੍ਹਾ ਕੋਈ ਨਹੀਂ, ਕੋਈ ਦੂਜਾ ਬੰਦਾ ਨਹੀਂ, ਸਿਰਫ ਰਿੰਪਲ ਹੈ।
ਹੂੰ।
रुको जरा, सबर करो।
ਸਤਿ ਸ਼੍ਰੀ ਅਕਾਲ ਜੀ। ਤਾਂ ਹਾਲ ਹੀ ਵਿੱਚ ਮਹਿਕਪ੍ਰੀਤ ਵੱਲੋਂ ਇੱਕ ਪੋਡਕਾਸਟ ਦਿੱਤਾ ਗਿਆ, ਜਿਸ ਦੇ ਵਿੱਚ ਉਹਦਾ ਕਹਿਣਾ ਹੈ ਕਿ ਉਸਨੇ ਸਾਰੇ ਸਵਾਲਾਂ ਦੇ ਜਵਾਬ ਦੇ ਦਿੱਤੇ ਨੇ। ਤਾਂ ਚਲੋ ਆਪਾਂ ਵੀ ਚੈੱਕ ਕਰਦੇ ਹਾਂ ਮਹਿਕਪ੍ਰੀਤ ਦਾ ਇਹ ਪੋਡਕਾਸਟ ਤੇ ਮਹਿਕਪ੍ਰੀਤ ਦੇ ਆਨਸਰਸ ਵੈਲਿਡ ਹੈਗੇ ਆ ਜਾਂ ਨਹੀਂ, ਇਹ ਲੱਭਣ ਦੀ ਕੋਸ਼ਿਸ਼ ਕਰਾਂਗੇ।
ਉਹਦੀ ਮਾਂ ਨੂੰ ਨਹੀਂ ਚੰਗਾ ਲੱਗਦਾ ਸੀ ਵੀ ਇਹ ਕੁੜੀ ਕਿਉਂ ਆਈ ਹੈ। ਉਹਦੀ ਮਾਂ ਨੇ ਯਾਨੀ ਕਿ ਕੋਈ ਕੋਸ਼ਿਸ਼ ਨਹੀਂ ਛੱਡੀ ਗਈ ਹਨਾ ਮਾਰਨ ਦੀ।
ਹੂੰ।
ਤਾਂ ਹੌਲੀ ਹੌਲੀ ਕਰਕੇ ਸਾਰੇ ਪਰਿਵਾਰ ਨੇ ਅਸਲੀ ਰੂਪ ਵੀ ਮਰਨ ਤੱਕ ਮਜਬੂਰ ਕਰ ਦਿੱਤਾ ਸੀ।
ਹੂੰ।
ਮਰਨ ਤੱਕ ਮਜਬੂਰ ਕਰ ਦਿੱਤਾ ਸੀ। ਇਹਦੇ ਸ਼ਬਦ ਸੁਣ ਕੇ ਲੱਗਦਾ ਜਿਵੇਂ ਸੀ I D the court room ਚੱਲਦਾ ਹੋਵੇ, ਨਾ ਕਿ ਪੋਡਕਾਸਟ। ਦੇਖ ਭੈਣ, ਇੰਨਾ ਵੱਡਾ ਇਲਜ਼ਾਮ ਲਾਉਣ ਤੋਂ ਪਹਿਲਾਂ ਦਿਮਾਗ ਦੀ ਨਾੜ ਨੂੰ ਗੰਢ ਮਾਰ ਲਿਆ ਕਰ। ਇਹ ਕੋਈ ਹਲਕੇ ਫੁਲਕੇ ਸ਼ਬਦ ਨਹੀਂ ਹੁੰਦੇ ਵੀ ਮੈਨੂੰ ਮਾਰਨ 'ਚ ਕੋਈ ਕਸਰ ਨਹੀਂ ਛੱਡੀ। ਇਸ ਲੈਵਲ ਦੀ ਗੱਲ ਸੁਣ ਕੇ ਤਾਂ ਨਾ ਪਹਿਲਾਂ ਜੱਜ ਵੀ ਕਹਿ ਦੇ ਵੀ ਮੈਡਮ ਪਹਿਲਾਂ ਸੋਚੋ ਤੇ ਫਿਰ ਬੋਲੋ, ਤੇ ਇਹ ਸਾਰੀ ਦੁਨੀਆ ਸਾਹਮਣੇ ਜੋ ਮਨ ਚ ਆਉਂਦਾ ਉਹੀ ਬੋਲ ਦਿੰਦੀ ਆ। ਇੱਕ ਗੱਲ ਦੱਸਾਂ, ਇਹਦਾ ਪੋਡਕਾਸਟ ਸੁਣ ਕੇ ਨਾ ਲਵਪ੍ਰੀਤ ਦੀ ਮੰਮੀ ਨੂੰ ਦੌਰਾ ਪੈਣ ਵਾਲਾ ਹੋ ਗਿਆ ਹੋਣਾ। ਹੁਣ ਪਹਿਲਾਂ ਇਹ ਆਪ ਬੀਤ ਗਏ ਮੁੱਦੇ ਚੱਕਦੀ ਆ ਤੇ ਜਦੋਂ ਕੋਈ ਅੱਗੋਂ ਸਫਾਈ ਦਿੰਦਾ ਫਿਰ ਕਹਿੰਦੀ ਆ ਕਿ ਮੇਰੇ ਤੇ ਕੋਈ ਵੀਡੀਓ ਨਾ ਆਵੇ। ਹੁਣ ਜੇ ਤੂੰ ਲਵਪ੍ਰੀਤ ਨੂੰ ਬੋਲੀ ਆ ਤਾਂ ਕੱਲ ਨੂੰ ਉਹ ਵੀ ਤਾਂ ਆਪਦਾ ਪੱਖ ਰੱਖੂਗਾ ਹੀ, ਤੇ ਫਿਰ ਇਹਨੇ ਕਹਿਣਾ ਵੀ ਮੇਰੇ ਤੇ ਕਿਵੇਂ ਵੀਡੀਓ ਪਾਈ, ਉਹ ਵੀ ਮੇਰੀ ਪਰਮਿਸ਼ਨ ਤੋਂ ਬਿਨਾਂ। ਪੋਡਕਾਸਟ 'ਚ ਮਸਾਲਾ ਪਾਉਣ ਦੇ ਚੱਕਰ 'ਚ ਨਾ ਇੰਨਾ ਵੱਡਾ ਇਲਜ਼ਾਮ ਲਾਉਣਾ ਮਹਿੰਗਾ ਪੈ ਸਕਦਾ। ਲਵਪ੍ਰੀਤ ਦਾ ਕਹਿਣਾ ਸੀ ਕਿ ਇਹ ਮੇਰੀ ਮੰਮੀ ਨੂੰ ਤੰਗ ਕਰਦੀ ਸੀ ਤੇ ਇਹਦਾ ਕਹਿਣਾ ਲਵਪ੍ਰੀਤ ਦੀ ਮਾਤਾ ਮੇਰੇ ਨਾਲ ਕੁੱਟਮਾਰ ਕਰਦੀ ਸੀ। ਦੇਖੋ, ਤਾੜੀ ਦੋ ਹੱਥਾਂ ਨਾਲ ਹੀ ਵੱਜਦੀ ਹੁੰਦੀ ਆ, ਨਾ ਤਾਂ ਸਾਰਾ ਕਸੂਰ ਲਵਪ੍ਰੀਤ ਦੀ ਫੈਮਿਲੀ ਦਾ ਕੱਢਿਆ ਜਾ ਸਕਦਾ ਤੇ ਨਾ ਇਹਦਾ, ਕਿਉਂਕਿ ਹਜੇ ਇਹਦੀ ਏਜ ਸੋਲਾਂ ਟੂ ਸਤਾਰਾਂ ਸਾਲ ਦੀ ਆ ਤੇ ਇਸ ਉਮਰ ਦੇ ਵਿੱਚ ਕਿਸੇ ਨੂੰ ਕਿੰਨੀ ਕੁ ਅਕਲ ਹੁੰਦੀ ਆ ਇਹ ਆਪਾਂ ਨੂੰ ਵੀ ਪਤਾ। ਬਾਕੀ ਮਹਿਕ ਦੀ ਅਕਲ ਤਾਂ ਤੁਸੀਂ ਹਰਪ੍ਰੀਤ ਵੀਰੇ ਹੋਰਾਂ ਦੇ ਲਾਈਵ ਦੇ ਵਿੱਚ ਦੇਖ ਹੀ ਲਈ ਆ। ਇਹ ਝੂਠ ਇੰਨੀ ਸਫਾਈ ਨਾਲ ਬੋਲਦੀ ਆ ਵੀ ਸਾਹਮਣੇ ਬੈਠੇ ਬੰਦੇ ਨੂੰ ਵੀ ਪਾਗਲ ਬਣਾ ਦੇ। ਨੋ ਡਾਊਟ ਹੋਈਆਂ ਹੋਣਗੀਆਂ ਇਹਦੇ ਨਾਲ ਵੀ ਵਧਵੀਆਂ ਕਟਵੀਆਂ ਗੱਲਾਂ, ਪਰ ਸਾਰਾ ਇਲਜ਼ਾਮ ਉਹਨਾਂ ਤੇ ਪਾਤਾ। ਲਾਈਵ ਦੇ ਵਿੱਚ ਵੀ ਆਪਾਂ ਵੇਖਿਆ ਸੀ ਕਿ ਇਹ ਪਹਿਲਾਂ ਆਪਣੀ ਮੰਮੀ ਦੇ ਨਾਲ ਡਿਸਕਸ਼ਨ ਕਰਦੀ ਸੀ, ਇਹਦੀ ਮੰਮੀ ਜੋ ਕਹਿੰਦੀ ਸੀ ਫਿਰ ਇਹ ਉਹੀ ਬੋਲਦੀ ਸੀ, ਤੇ ਅੱਜ ਦੀ ਭਾਸ਼ਾ ਵੀ ਇਹਦੀ ਮੰਮੀ ਦੀ ਆ, ਉਹਦੀ ਸਿਖਾਈ ਹੋਈ ਬੋਲਦੀ ਆ। ਵੈਸੇ ਕਹਿਣ ਨੂੰ ਕੀ ਕਹਿਣਾ, ਤੇਜ਼ ਬਹੁਤ ਆ ਪਿੰਦਰ ਆਂਟੀ।
ये बड़ी अच्छी बात कही आप।
ਮਰਨ ਤੱਕ ਮੈਨੂੰ ਮਜਬੂਰ ਉਹਨਾਂ ਨੇ ਕਰ ਦਿੱਤਾ ਸੀ ਵੀ ਇਹ ਮਰਦੀ ਕਿਉਂ ਨਹੀਂ ਹੈਗੀ। ਬਟ ਉਹ ਇਨਸਾਨ ਨੇ ਕੀ ਕੀਤਾ, ਜਿੱਦਾਂ ਹੀ ਸਮਾਂ ਬੀਤਦਾ ਗਿਆ, ਆਂਢ ਗੁਆਂਢ ਭੜਕਾਉਂਦੇ ਸੀ ਵੀ ਕੁੜੀ ਦੀ ਉਮਰ ਛੋਟੀ ਹੈ, ਤੂੰ ਇਹਨੂੰ ਛੱਡ ਦੇ, ਤੂੰ ਇਹਨੂੰ ਛੱਡ ਆ ਜਿੱਥੋਂ ਲੈ ਕੇ ਆਇਆ ਆ। ਬਹੁਤ ਉਹਨਾਂ ਨੇ ਇੰਨਾ ਕੁ ਜਲੀਲ ਕਰ ਦਿੱਤਾ ਵੀ ਮੈਂ ਖੁਦ ਆਪਣਾ ਸੁਸਾਈਡ ਕਰਾਂ ਹਨਾ।
ਮੈਂ ਖੁਦ ਆਪਣਾ ਸੁਸਾਈਡ ਕਰਾਂ। ਸੁਸਾਈਡ ਦਾ ਮਤਲਬ ਹੀ ਇਹ ਹੁੰਦਾ ਵੀ ਆਪਦੇ ਆਪ ਨੂੰ ਖਤਮ ਕਰਨਾ, ਖੁਦ ਆਪਣਾ ਸੁਸਾਈਡ।
ਬਾਕੀ ਇਹ ਖੁਦ ਕਲੀਅਰ ਨਹੀਂ ਹੈਗੀ। ਇੱਕ ਪਾਸੇ ਇਹ ਕਹਿੰਦੀ ਆ ਕਿ ਉਹਨਾਂ ਦੀ ਫੈਮਿਲੀ ਮੇਰੇ ਨਾਲ ਨਾਲ ਰਹਿੰਦੀ ਸੀ ਕਿ ਮੈਂ ਕਿਤੇ ਮਰ ਨਾ ਜਾਵਾਂ, ਵਾਸ਼ਰੂਮ ਵੀ ਇਕੱਲੀ ਨੂੰ ਨਹੀਂ ਸੀ ਜਾਣ ਦਿੰਦੇ, ਤੇ ਇੱਕ ਸਾਈਡ ਕਹਿੰਦੀ ਆ ਕਿ ਉਹ ਮੈਨੂੰ ਮਾਰਨਾ ਚਾਹੁੰਦੇ ਸੀ। ਕਮਲੀਏ, ਸੱਸ ਤਾਂ ਤੇਰੀ ਬਾਡੀਗਾਰਡ ਬਣੀ ਫਿਰਦੀ ਸੀ ਵੀ ਇਹ ਕਿਤੇ ਕੁਝ ਕਰ ਨਾ ਲਵੇ, ਤੇ ਤੂੰ ਇਲਜ਼ਾਮ ਹੀ ਉਹਨਾਂ ਤੇ ਪਾਤਾ। ਬਾਕੀ ਉਹ ਮਾਰਨਾ ਨਹੀਂ ਚਾਹੁੰਦੇ ਸੀ, ਮੇਬੀ ਉਹ ਤੈਨੂੰ ਰੱਖਣਾ ਨਹੀਂ ਸੀ ਚਾਹੁੰਦੇ, ਪਰ ਉੱਥੇ ਫਿਰ ਇਹ ਕਹਿ ਦਿੰਦੀ ਆ ਕਿ ਲਵਪ੍ਰੀਤ ਮੇਰੇ ਘਰ ਆਉਣ ਤੋਂ ਬਾਅਦ ਵੀ ਮੈਨੂੰ ਅਪਰੋਚ ਕਰਦਾ ਰਿਹਾ ਕਿ ਤੂੰ ਵਾਪਸ ਆ ਜਾ। ਫਿਰ ਜੇ ਉਹ ਰੱਖਣਾ ਨਹੀਂ ਸੀ ਚਾਹੁੰਦੇ ਤਾਂ ਫਿਰ ਅਪਰੋਚ ਕਿਉਂ ਕਰਨਗੇ? ਅਸਲ ਦੇ ਵਿੱਚ ਨਾ ਮਹਿਕ ਦੀ ਕਿਸੇ ਵੀ ਗੱਲ ਦਾ ਮੂੰਹ ਸਿਰ ਨਹੀਂ ਨਿਕਲਦਾ। ਉਦਣ ਵੀ ਤਿੰਨ ਘੰਟੇ ਤੇਰੇ ਨਾਲ ਉਹਨਾਂ ਨੇ ਗੱਲ ਕੀਤੀ, ਲਾਈਵ 'ਚ ਤੈਨੂੰ ਸਵਾਲ ਕੀਤੇ, ਪਰ ਉੱਥੇ ਵੀ ਇਹੋ ਜਿਹੇ ਆਨਸਰ ਦਿੱਤੇ ਜਿਹੋ ਜਿਹੇ ਅੱਜ ਦੇਈ ਜਾਂਦੀ ਆ। ਇੱਕ ਸਾਈਡ ਕਹਿੰਦੀ ਆ ਕਿ ਮੈਨੂੰ ਮਾਰਨ ਦੀ ਕਸਰ ਨਹੀਂ ਛੱਡੀ, ਦੂਜੀ ਸਾਈਡ ਕਹਿੰਦੀ ਆ ਕਿ ਮੇਰੇ ਨਾਲ ਨਾਲ ਰਹਿੰਦੇ ਸੀ ਕਿ ਮੈਂ ਕੁਝ ਕਰ ਨਾ ਲਵਾਂ। ਇੱਕ ਸਾਈਡ ਕਹਿੰਦੀ ਆ ਕਿ ਉਹ ਮੈਨੂੰ ਘਰੇ ਜਰਦੇ ਨਹੀਂ ਸੀ, ਤੇ ਦੂਜੀ ਸਾਈਡ ਕਹਿੰਦੀ ਆ ਕਿ ਲਵਪ੍ਰੀਤ ਮੈਨੂੰ ਅਪਰੋਚ ਕਰਦਾ ਸੀ। ਕੋਈ ਚੀਜ਼ ਕਲੀਅਰ ਨਹੀਂ ਕਰਨੀ, ਬਸ ਰਿਪੀਟ ਬਟਨ ਨੱਪ ਕੇ ਤਿੰਨ ਘੰਟੇ ਕੈਸਟ ਚਲਾਉਣੀ ਆ।
YouTube ਦੇ ਉੱਤੇ ਲਾਈਵ ਹੋ ਕੇ ਆਪਣੀ ਸਟੋਰੀ ਦੱਸਦੇ ਹੋ, ਪਹਿਲਾ ਬਲੌਗ ਚਾੜਦੇ ਹੋ।
ਹਾਂਜੀ।
ਇੱਕ ਤਾਂ ਤੁਸੀਂ ਘਰ ਨਾਬਾਲਗ ਹੋ ਕੇ ਤੁਸੀਂ ਘਰੋਂ ਭੱਜ ਰਹੇ ਹੋ ਬਿਨਾਂ ਵਿਆਹ ਕਰਾਏ ਉੱਤੇ, ਫਿਰ ਤੁਸੀਂ YouTube ਤੇ ਆ ਕੇ ਤੁਸੀਂ ਸ਼ਰੇਆਮ ਦੱਸ ਰਹੇ ਹੋ ਕਿ ਇਹ ਘਰਦਿਆਂ ਨੂੰ ਚੜਾਉਣ ਕਰਕੇ ਸੀ ਕਿ ਲੋਕਾਂ ਨੂੰ ਕੀ ਵਿਊ ਲੈਣ ਖਾਤਰ ਸੀ?
ਹਾਂਜੀ। ਦੇਖੋ, ਸਭ ਤੋਂ ਪਹਿਲਾਂ ਨਹੀਂ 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 ਮੈਂ ਇਹ ਜਿਹੜੀ ਵਿਊ ਦੀ ਕੋਈ ਗੱਲ
ਵਿਊਜ਼ ਦੀ ਕੋਈ ਗੱਲ ਨਹੀਂ ਸੀ, ਵਿਊਜ਼ ਦਾ ਕੋਈ ਲੈਣਾ ਦੇਣਾ ਨਹੀਂ ਸੀ। ਇਹ ਤਾਂ ਫਿਰ ਉਹੀ ਗੱਲ ਹੋਈ ਵੀ ਮੈਂ ਪੈਟਰੋਲ ਪੰਪ ਤੇ ਹਵਾ ਚੈੱਕ ਕਰਾਉਣ ਜਾਣਾ। YouTube ਤੇ ਬੰਦਾ ਵਿਊਜ਼ ਲਈ ਵੀਡੀਓ ਪਾਉਂਦਾ, YouTube ਤੇ ਵਿਊਜ਼ ਹੀ ਆਉਣਗੇ, ਹੋਰ ਕੀ ਹੋਊਗਾ?
ਮੈਂ ਇੱਕ ਸਕਰੀਨਸ਼ਾਟ, ਕਿਸੇ ਨੇ ਸਕਰੀਨਸ਼ਾਟ ਲਾਇਆ ਸੀ, ਮੈਂ ਉਹ ਵੀ ਦੇਖਿਆ, ਉਹਦੇ ਤੇ ਲਿਖਿਆ ਹੋਇਆ ਸੀ ਲੱਖ ਰੁਪਈਆ।
ਓਦਾਂ ਵੀ ਤੁਸੀਂ ਮੈਨੂੰ ਇਹ ਦੱਸੋ। ਬਿਲਕੁਲ ਬਿਲਕੁਲ, ਇਹ ਬਿਲਕੁਲ ਫੇਕ ਹੈ। ਇਹ ਮੈਂ ਕਹਿੰਦੀ ਆ ਨਾ, ਪੂਰੀ ਮੀਡੀਆ ਦੀਆਂ ਜੁੱਤੀਆਂ ਹੋਣਗੀਆਂ, ਮੇਰਾ ਸਿਰ ਹੋਊ। ਇੱਕ ਫਰੈਂਡਲੀ ਤੌਰ ਤੇ ਪੰਦਰਾਂ ਹਜ਼ਾਰ ਦੀ ਹੈਲਪ ਕੀਤੀ ਸੀ, ਉੱਥੋਂ ਕਿੰਨੇ ਇਲਜ਼ਾਮ ਲੱਗ ਗਏ, ਲੱਖ ਇਦਾਂ ਉਦਾਂ, ਇਹ ਬਿਲਕੁਲ ਝੂਠ ਹੈ, ਹਨਾ।
ਹੂੰ
ਤੂੰ ਤਾਂ ਪੰਦਰਾਂ ਹਜ਼ਾਰ ਵੀ ਨਹੀਂ ਸੀ ਮੰਨਦੀ, ਉਹ ਵੀ ਤੇਰੇ ਤੋਂ ਮਨਵਾਇਆ ਗਿਆ। ਤੇ ਰਹੀ ਗੱਲ ਇੱਕ ਲੱਖ ਦੀ, ਉਹ ਵੀ ਪ੍ਰੂਫ ਕਰ ਚੁੱਕਿਆ ਵੀ ਇੱਕ ਲੱਖ ਨਹੀਂ, ਇੱਕ ਲੱਖ ਤੇ ਪੰਜਾਹ ਹਜ਼ਾਰ ਮੰਗਿਆ ਸੀ। ਬਾਕੀ ਇਹਦਾ ਕਹਿਣਾ ਵੀ ਸਾਰਾ ਕੁਝ ਝੂਠ ਆ, ਇਹ ਜਾਣ ਬੁੱਝ ਕੇ ਚੈਟਸ ਬਣਾਈਆਂ ਗਈਆਂ, ਨਹੀਂ ਵੀ ਸਾਰੀ ਦੁਨੀਆ ਝੂਠੀ ਹੋ ਗਈ ਤੇ ਕੱਲੀ ਮੈਂ ਕੀ ਸੱਚੀ ਹੋ ਗਈ। ਗੱਲ ਪਤਾ ਕੀ ਆ, ਮੁੱਦਾ ਇੰਨਾ ਵਧਣਾ ਨਹੀਂ ਸੀ, ਪਰ ਇਹਦੇ 'ਚ ਇੱਕ ਪ੍ਰੋਬਲਮ ਆ ਵੀ ਇਹ ਆਪਦੀ ਗਲਤੀ ਅਸੈਪਟ ਕਰਨ ਦੀ ਥਾਂ ਤੇ ਇਹਦੀ ਤੇ ਇਹਦੇ ਘਰਦਿਆਂ ਦੀ ਵਿੱਚ ਈਗੋ ਪ੍ਰੋਬਲਮ ਹੋ ਜਾਂਦੀ ਆ। ਐਂਡ ਮਹਿਕ, ਜੇ ਤੂੰ ਸ਼ੋਰ ਆ ਕਿ ਸਭ ਕੁਝ ਫੇਕ ਆ ਤੇ ਤੂੰ ਪੈਸੇ ਨਹੀਂ ਮੰਗੇ, ਤਾਂ ਫਿਰ ਤੂੰ ਕੋਈ ਲੀਗਲ ਸਟੈਪ ਕਿਉਂ ਨਹੀਂ ਚੱਕਦੀ ਕਿਸੇ ਖਿਲਾਫ? ਬਿਨਾਂ ਗੱਲੋਂ ਕਿਸੇ ਤੋਂ ਕਿਉਂ ਸੁਣਨਾ ਕੁਝ?
ਵੀ ਐਦਾਂ ਬੋਲਿਆ ਜਾ ਰਿਹਾ ਨਾ ਕਿ ਮਤਲਬ ਕਿ ਜਿਹੜਾ ਮੇਰੇ ਨਾਲ ਦਾ, ਮੈਂ ਕਹਿੰਦੀ ਆ ਮੈਂ ਵਲੌਗ ਬਣਾਉਂਦੀ ਆ, ਉਹ ਸਭ ਡਰਦੇ ਆ ਇਹ ਚੀਜ਼ ਤੋਂ ਵੀ ਕਿਤੇ ਸਾਡੀ ਬੇਇੱਜ਼ਤੀ ਨਾ ਹੋਵੇ।
ਹੂੰ
ਵਜ੍ਹਾ ਕੋਈ ਨਹੀਂ, ਕੋਈ ਦੂਜਾ ਬੰਦਾ ਨਹੀਂ, ਸਿਰਫ ਰਿੰਪਲ ਹੈ।
ਹੂੰ ਜੱਸ ਤੁਹਾਡੇ ਤੇ ਕੋਈ ਉਹ ਨਹੀਂ ਹੈਗਾ।
ਹਮ। ਉਹ ਤਾਂ ਚਮਚਾ ਹੈ, ਉਹ ਤਾਂ ਜਿਵੇਂ ਰਿੰਪਲ ਕਰੇਗਾ ਉਹਨੇ ਕਰਨਾ ਹੀ ਕਰਨਾ।
ਆਹੋ, ਵਜ੍ਹਾ ਰਿੰਪਲ ਆ, ਤੇਰਾ ਕੰਟੈਂਟ ਤੇ ਤੇਰੀ ਪਰਸਨੈਲਿਟੀ ਨਹੀਂ।
ਨਹੀਂ।
ਵਾਓ, ਈਜ਼ੀਲੀ ਬਲੇਮ ਪਾ ਦਿੰਦੀ ਆ ਦੂਜਿਆਂ ਤੇ। ਲੋਕ ਰਿੰਪਲ ਕਰਕੇ ਇਹਦੀ ਵੀਡੀਓ ਚ ਆਉਣ ਤੋਂ ਡਰਦੇ ਆ, ਇਹਦੇ ਕੰਟੈਂਟ ਕਰਕੇ ਨਹੀਂ ਵੀ ਅਸੀਂ ਵੀ ਟਰੋਲ ਹੋ ਜਾਂਗੇ।
ਮੈਂ ਮੁੱਦਾ ਖੜਾ ਕਰ ਸਕਦਾ।
ਬਿਲਕੁਲ।
ਤੁਸੀਂ ਇਹ ਕਹਿੰਦੇ ਹੋ?
ਬਿਲਕੁਲ, ਬਟ ਮੈਂ ਨਹੀਂ ਚਾਹੁੰਦੀ ਮੈਂ ਇਦਾਂ ਦਾ ਕਿਸੇ ਨਾਲ ਆਰਗੂਮੈਂਟ ਕਰਕੇ, ਕਿਸੇ ਨੂੰ ਗਲਤ ਬੋਲ ਕੇ ਆਪਣੇ ਵਿਊ ਲਵਾਂ, ਹਨਾ।
ਹੂੰ ਹੂੰ
ਮੈਨੂੰ ਇਦਾਂ ਦੇ ਵਿਊ ਨਹੀਂ ਚਾਹੀਦੇ। ਮੈਨੂੰ ਬੇਸ਼ੱਕ ਪੰਜ ਸੌ ਆ ਰਿਹਾ, ਹਜ਼ਾਰ ਆ ਰਿਹਾ, ਮੈਨੂੰ ਬਹੁਤ ਹੈ।
ਹੋ ਗਿਆ ਮੈਨੂੰ ਲੱਗਦਾ ਦੋ ਤਿੰਨ ਦਿਨ ਪਹਿਲਾਂ ਜਿਹੜੀ ਵੀਡੀਓ ਪਾਈ ਆ, ਉਹ ਰਿੰਪਲ ਨੂੰ ਤੇ ਜੱਸ ਨੂੰ ਇਹ ਗਾਲਾਂ ਕੱਢ ਕੇ ਪਾਈ ਆ। ਉਹ ਵੀ ਤਾਂ ਕਿਤੇ ਨਾ ਕਿਤੇ ਵਿਊ ਕਰਕੇ ਉਹ ਵੀਡੀਓ ਅੱਜ ਵਧੀਆ ਟ੍ਰੈਂਡ ਕਰ ਰਹੀ ਆ, ਵਧੀਆ ਚੱਲ ਰਹੀ ਆ।
ਨਹੀਂ ਨਹੀਂ, ਇਹ ਤਾਂ ਕੁਝ ਵੀ ਵਿਊਜ਼ ਵਾਸਤੇ ਨਹੀਂ ਕਰਦੀ, ਨਾ ਹੀ ਇਹ ਗਾਲਾਂ ਕੱਢੇ, ਨਾ ਹੀ ਇਹ ਗਲਤ ਮੈਸੇਜ ਦੇਵੇ ਸੋਸ਼ਲ ਮੀਡੀਆ ਤੇ। ਉਹ ਤਾਂ ਬਸ ਇਹ ਦੂਜੇ ਕੁ ਦਿਨ ਅੱਕੀ ਵਈ ਬੋਲਦੀ ਆ। ਆਹ ਪੋਡਕਾਸਟ ਵੀ ਤਾਂ ਅੱਜ ਅੱਕੀ ਵਈ ਨਹੀਂ ਕੀਤਾ।
ਅੱਜ ਵੀ ਕਰੋ।
ਜਿਹੜੇ ਮੇਰੇ ਫਾਈਨਲ ਗੱਲ ਹੈ, ਮੈਂ ਆਪਣੇ ਪੋਡਕਾਸਟ 'ਚ ਕਰ ਰਹੀ ਹਾਂ, ਮੈਂ ਡਿਲੀਟ ਕਰ ਦੂੰਗੀ।
ਹੂੰ
ਮੇਰੇ ਤੇ ਜਿੰਨੇ ਰੋਮਾਂਚਕ ਬਣਾਇਆ ਡਿਲੀਟ ਕਰੇ, ਕਰੇ ਡਿਲੀਟ ਮੇਰੇ ਤੇ।
ਹੂੰ ਜਾਣੀ ਕਿ ਪਹਿਲ ਤੁਸੀਂ ਕਰ ਦੋਗੇ?
ਪਹਿਲ ਨਹੀਂ, ਦੇਖੋ ਸਭ ਤੋਂ ਪਹਿਲਾਂ ਪਹਿਲ ਇਹਨੇ ਕੀਤੀ ਹੈ, ਤੁਹਾਨੂੰ ਵੀ ਪਤਾ, ਆਡੀਅੰਸ ਜਿਹੜੀ ਦੇਖ ਰਹੀ ਹੈ ਇਹਨਾਂ ਨੂੰ ਵੀ ਪਤਾ ਕਿ ਇਹਨੇ ਆਪਣਾ ਰਿੰਪਲ ਨੇ ਪਹਿਲ ਕੀਤੀ ਹੈ। ਹਾਲੇ ਤੱਕ ਮਾਫੀ ਤੋਂ ਬਾਅਦ ਮੈਨੂੰ ਸ਼ੂਟਿੰਗ ਵੀ ਦੇਤੀ ਇਹ ਵੀ ਤੂੰ ਮੇਰੇ ਤੇ ਫਨੀ ਤੌਰ ਤੇ ਬਣਾ, ਬਟ ਇਹਨੇ
ਸ਼ੂਟਿੰਗ ਨਹੀਂ ਮਹਿਕ, ਛੋਟ ਦਿੱਤੀ ਆ। ਗੱਲ ਪਤਾ ਕੀ ਆ, ਤੇਰੇ ਕਹਿਣ ਤੋਂ ਬਾਅਦ ਉਹ ਰੋਮਾਂਚਿਕ ਬਣਾਉਣਾ ਛੱਡ ਵੀ ਦਿੰਦਾ, ਬਟ ਜਦੋਂ ਤੇਰਾ ਚੈਨਲ ਡਾਊਨ ਹੋ ਜਾਂਦਾ ਤੇ ਫਿਰ ਤੂੰ ਜਾਣ ਬੁੱਝ ਕੇ ਪੁਰਾਣੀਆਂ ਗੱਲਾਂ ਛੇੜ ਲੈਂਦੀ ਆ। ਜਿਵੇਂ ਅੱਜ ਪੋਡਕਾਸਟ 'ਚ ਤੂੰ ਲਵਪ੍ਰੀਤ ਤੇ ਉਹਦੀ ਫੈਮਿਲੀ ਨੂੰ ਘੜੀਸਿਆ, ਫਿਰ ਜਦੋਂ ਅਗਲਾ ਰਿਪਲਾਈ ਕਰਦਾ ਫਿਰ ਤੈਨੂੰ ਬਰਦਾਸ਼ਤ ਨਹੀਂ ਹੁੰਦਾ। ਜਿੱਥੇ ਆਪਾਂ ਗਲਤ ਹੋਈਏ ਉੱਥੇ ਥੋੜਾ ਬਹੁਤ ਤਾਂ ਝੁਕਣਾ ਪੈਂਦਾ ਹੀ ਆ। ਤੇਰਾ ਸਿਸਟਮ ਇਹ ਆ ਵੀ ਮੈਂ ਈਗੋ ਵੀ ਰੱਖਾਂ ਤੇ ਕੋਈ ਮੈਨੂੰ ਕੁਝ ਬੋਲੇ ਵੀ ਨਾ।
ਬਟ ਮੇਰਾ ਇਹ ਕਹਿਣਾ ਮੈਂ ਇਹੀ ਕਹਿਣਾ ਚਾਹੁੰਦੀ, ਮੇਰੇ ਪੋਡਕਾਸਟ ਤੋਂ ਬਾਅਦ ਮੈਨੂੰ ਕੋਈ ਰਿਪਲਾਈ ਨਹੀਂ ਹੋਣਾ ਚਾਹੀਦਾ।
ਹੂੰ
ਬਿਲਕੁਲ।
ਇਹ ਤੁਸੀਂ ਕਿ, ਕਿਸ ਤਰ੍ਹਾਂ ਕਹਿ ਰਹੇ ਹੋ? ਇਹ ਤਾਂ ਇੱਕ ਤਰ੍ਹਾਂ ਦਾ ਐਂ ਲੱਗਦਾ ਚੈਲੰਜ ਹੋ ਰਿਹਾ ਹੈ।
ਚੈਲੰਜ ਕਰਕੇ ਇਹ ਫਸ ਜਾਂਦੀ ਆ। ਇਹ ਪਬਲਿਕ ਫਿਗਰ ਆ ਤੇ ਆਬਵੀਅਸਲੀ ਇਹਦੇ ਤੇ ਰਿਵਿਊਜ਼ ਵੀ ਤਾਂ ਆਉਣਗੇ ਹੀ। ਬਾਕੀ ਜਦੋਂ ਦਾ ਹੁਣ ਵਲੌਗਰਾਂ ਦੇ ਲਾਈਵ ਚੱਕੇ ਜਾਣ ਲੱਗ ਪਏ ਤੇ ਲਾਈਵ ਤੇ ਰੋਸਟ ਵੱਜਣ ਲੱਗ ਪਏ, ਕਿੰਨੇ ਵਲੌਗਰਸ ਲਾਈਵ ਆਉਣੋਂ ਹਟ ਗਏ ਤੇ ਲਾਈਵ ਦੇ ਵਿੱਚ ਅਜੂਲ ਫਜ਼ੂਲ ਕੰਟੈਂਟ ਪ੍ਰਮੋਟ ਹੋਣੋਂ ਹਟ ਗਿਆ। ਤੇ ਜੇ ਹੁਣ ਕੋਈ ਲਾਈਵ ਆਊਗਾ ਵੀ ਤਾਂ ਸੋਚ ਸਮਝ ਕੇ ਬੋਲੂਗਾ, ਨਹੀਂ ਤਾਂ ਲਾਈਵ ਦੇ ਵਿੱਚ ਸ਼ਰੇਆਮ ਗਾਲਾਂ ਚੱਲਦੀਆਂ ਸੀ। ਤੇ ਇਹੀ ਗੱਲ ਇਹਨਾਂ ਵਲੌਗਰਾਂ ਨੂੰ ਹਜਮ ਨਹੀਂ ਹੁੰਦੀ ਕਿ ਅਸੀਂ ਜੋ ਮਰਜ਼ੀ ਕਰੀਏ, ਸਾਡੇ ਤੇ ਕੋਈ ਟਿੱਪਣੀ ਨਾ ਕਰੇ। ਬਾਕੀ ਮਹਿਕ ਦੀ ਗੱਲ ਕਰੀਏ ਤਾਂ ਪੋਡਕਾਸਟ ਤੋਂ ਬਾਅਦ ਛੱਡ, ਤੇਰੇ ਪੋਡਕਾਸਟ ਤੇ ਟਰੋਲ ਵੱਜ ਗਏ, ਕਿਉਂਕਿ ਤੂੰ ਕਿਸੇ ਵੀ ਗੱਲ ਦਾ ਕੋਈ ਪ੍ਰੂਫ ਨਹੀਂ ਰੱਖਿਆ। ਬਹੁਤ ਚੰਗੀ ਗੱਲ ਸੀ ਵੀ ਤੈਨੂੰ ਦੋ ਵਾਰ ਆਪਣੀ ਇਮੇਜ ਕਲੀਨ ਕਰਨ ਦਾ ਮੌਕਾ ਮਿਲਿਆ, ਪਰ ਤੂੰ ਆਪਦੀ ਅੜੀ ਕਰਕੇ ਉਹ ਵੀ ਗਵਾ ਲਿਆ।
ਫੋਟੋ ਕਲੀਅਰ ਨਹੀਂ ਆ ਰਹੀ ਹੈਗੀ। ਹੈਲੋ ਜੀ, ਸਤਿ ਸ਼੍ਰੀ ਅਕਾਲ, welcome to my channel.
ਟਿਊ ਕੱਲੀ ਤੂੰ ਨਹੀਂ, ਤੇਰੀ ਗ੍ਰਾਮਰ ਵੀ ਸੁਸਾਈਡ ਕਰਨ ਨੂੰ ਫਿਰਦੀ ਆ। ਟਿਊ ਕੀ ਹੁੰਦਾ?
ਸੋ ਪ੍ਰੈਂਕ ਨਹੀਂ ਮੈਂ ਕਹਿ ਸਕਦੀ, ਪ੍ਰੈਂਕ ਹੀ ਕਹਿ ਸਕਦੀ ਹਾਂ ਵੀ ਅੱਜ ਜਿਹੜਾ ਮੈਂ ਪ੍ਰੈਂਕ ਕਰਨ ਲੱਗੀ ਹਾਂ ਨਾ, ਜਿਵੇਂ ਹੁਣ ਮੇਰੇ ਹੇਅਰ ਤੁਸੀਂ ਚੈੱਕ ਕਰ ਸਕਦੇ ਹੋ, ਹੇਅਰ ਮੈਂ ਕੱਟ ਨਹੀਂ ਕੀਤੇ ਗੇ, ਨਾ ਹੀ ਤਾਂ ਮੈਂ ਵਾਲਾਂ 'ਤੇ ਅੱਜ ਤੱਕ ਕੈਂਚੀ ਲਵਾਈ ਹੈ, ਹਨਾ। ਮੇਰੇ ਵਾਲ ਵੀ ਬਹੁਤ ਸਾਰੇ ਲੰਬੇ ਨੇ, ਹਨਾ।
ਵਾਲ ਵੀ ਬਹੁਤ ਸਾਰੇ ਲੰਮੇ ਨੇ ਕਿ ਸਾਰੇ ਵਾਲ ਬਹੁਤ ਲੰਬੇ ਨੇ?
ਬਟ ਜੇਕਰ ਮੈਂ ਆਪਣੇ ਵਾਲਾਂ ਦੀ ਗੱਲ ਕਰਾਂ ਤਾਂ ਵਾਲਾਂ ਨੂੰ ਬਿਲਕੁਲ ਮੈਨੂੰ ਹੈ ਨਾ ਪਸੰਦ ਨਹੀਂ ਹੈਗੀ ਇਹ ਚੀਜ਼। ਮੈਂ ਆਪਣਾ ਪਹਿਲਾਂ ਹੀ ਵੀਡੀਓਜ਼ ਦੇ ਵਿੱਚ ਕਲੀਅਰ ਕਰਨਾ ਚਾਹੁੰਦੀ ਹਾਂ ਕਿ ਅੱਜ ਤੱਕ ਮੈਂ ਵਾਲਾਂ ਨੂੰ ਕੈਂਚੀ ਨਹੀਂ ਲਗਵਾਈ ਅਤੇ ਨਾ ਹੀ ਮੈਂ ਕਦੇ ਸੋਚ ਸਕਦੀ ਹਾਂ ਵੀ ਮੈਂ ਆਪਣੇ ਵਾਲ ਕਟਵਾਵਾਂ, ਹੈ ਨਾ। ਬਟ ਆਪਾਂ ਇੱਕ ਰਿਐਕਸ਼ਨ ਦੇਖਣਾ ਹੈ ਵੀ ਮੈਂ ਮੰਮੀ ਨੂੰ ਜਾਣ ਕੇ ਕਿਹਾ ਸੀ ਵੀ ਮੈਂ ਹੇਅਰ ਕੱਟ ਕਰਵਾਉਣੇ ਆ, ਉਹ ਮੇਰੇ ਨਾਲ ਲੜੇ ਸੀਗੇ, ਗੁੱਸਾ ਹੋ ਗਏ ਸੀਗੇ। ਸੋ ਕੋਈ ਆਪਾਂ ਹੇਅਰ ਕੱਟ ਨਹੀਂ ਕਰਵਾਉਣੇਗੇ, ਜਸਟ ਇੱਕ ਪ੍ਰੈਂਕ ਸੋਚਿਆ ਮੈਂ, ਉਹ ਵੀ ਬੜਾ ਸਰਚ ਕਰ ਕਰਕੇ ਦੇਖਿਆ ਵੀ ਕਿੱਦਾਂ ਮੈਂ ਉੱਦਾਂ ਦੇ ਆਪਣੇ ਵਾਲ ਬਣਾਵਾਂ ਵੀ ਜੋ ਕੱਟੇ ਹੋਏ ਲੱਗਣ, ਹੈ ਨਾ।
ਅੱਛਾ, ਤਾਂ ਹੁਣ ਮੈਂ ਕਰੂਗੀ ਹੇਅਰ ਕਟਿੰਗ ਪ੍ਰੈਂਕ। ਚਲੋ ਫਿਰ ਕਰਦੇ ਆਂ ਪਿੰਦਰ ਦੇ ਰਿਐਕਸ਼ਨ ਚੈੱਕ।
ਮੈਂ ਇੰਨਾ ਕੁ ਸਮਝਾ ਸਕਦੀ ਹਾਂ ਵੀ ਜਿਹੜੇ ਹੇਅਰ ਮੇਰੇ ਲਾਸਟ ਤੱਕ ਹੈ ਨਾ, ਉਹਨਾਂ ਨੂੰ ਮਤਲਬ ਪਿੱਛੋਂ ਦੀ ਚੱਕ ਕੇ ਇੱਥੇ ਜਿਹੜੇ ਮੇਰੇ ਨੀਚੇ ਵਾਲ ਕਹਿ ਸਕਦੇ, ਨੀਚੇ ਵਾਲੀ ਗਰੋਥ ਹੈ, ਉਹਨਾਂ ਸਾਰਿਆਂ ਨੂੰ ਇੱਥੇ ਲਿਆ ਕੇ ਨਾ ਇੱਥੇ ਟੱਕ ਕਰੂੰਗੀ ਮੈਂ। ਟੱਕ ਕਰਨ ਤੋਂ ਬਾਅਦ ਜਿਹੜੇ ਮੇਰੇ ਵਾਲ ਹੋਣਗੇ ਉਹਨਾਂ ਨੂੰ ਬੇਬੀ ਹੇਅਰ ਬਣਾਉਣਾ ਆਪਾਂ ਇੱਦਾਂ, ਠੀਕ ਆ। ਬੇਬੀ ਹੇਅਰ ਬਣਾਉਣ ਤੋਂ ਬਾਅਦ ਆਪਣਾ ਇੱਥੋਂ ਟੱਕ ਕਰ ਦੂੰਗੀ, then ਕੋਈ ਆਪਣਾ ਕਲਿੱਪ ਵਗੈਰਾ ਇੱਧਰ ਉੱਧਰ ਲਾ ਦੂੰਗੀ ਵੀ ਸ਼ੱਕ ਨਾ ਹੋਵੇ ਵੀ ਮੈਂ ਪਿੱਛੋਂ ਵਾਲ ਲਏ ਆ ਨਾ ਆਪਾਂ। ਸੋ ਪਿੱਛੇ ਆਪਾਂ ਜਿੱਦਾਂ ਕਿ ਮੈਂ ਜੂੜਾ ਕਰਦੀ ਹਾਂ ਉੱਦਾਂ ਕਰ ਲੈਂਦੀ ਹਾਂ।
ਅੱਛਾ, ਤਾਂ ਅੱਜ ਮਹਿਕ ਦੀ ਬੇਬੀ ਹੇਅਰ ਕਟਿੰਗ ਲੁੱਕ ਦੇਖਣ ਨੂੰ ਮਿਲੂਗੀ। ਤਾਂ ਆਪਾਂ ਬਹੁਤਾ ਟਾਈਮ ਨਹੀਂ ਲਾਉਂਦੇ, ਤੁਹਾਨੂੰ ਸਿੱਧਾ ਲੁੱਕ ਵੱਲ ਹੀ ਲੈ ਜਾਂਦੇ ਹਾਂ।
अभी मजा आएगा ना भिड़ो।
ਸੋ ਗਾਇਜ਼, ਆ ਤੁਸੀਂ ਦੇਖ ਸਕਦੇ ਹੋ ਫਾਈਨਲ ਹਾਲੇ ਸਹੀ ਨਹੀਂ ਆਪਾਂ ਕੀਤਾ ਹੈਗਾ। Then ਇੱਧਰ ਦੇਖੋ, ਮੇਰੇ ਵਾਲ ਮੈਂ ਪਿੱਛੋਂ ਆਪਣੇ ਸਾਰੇ ਫੋਲਡ ਕੀਤੇ ਹੋਏ ਆ, ਪਿੱਛੋਂ ਹੀ ਚੱਕ ਕੇ ਵਾਲ ਇੱਥੇ ਮੇਰੇ ਤੁਸੀਂ ਦੇਖ ਸਕਦੇ ਹੋ ਕਲਿੱਪ ਲਾਈ ਹੈ। Then ਇਸ ਨੂੰ ਕਵਰ ਕਰੂੰਗੀ, ਪਤਾ ਨਹੀਂ ਕਿੱਦਾਂ ਦੀ ਲੱਗ ਰਹੀ ਹੈ।
ਜਲੂਸ ਲੱਗ ਰਹੀ ਆ, ਇਹਨੂੰ ਕੌਣ ਕਟਿੰਗ ਕਹੂਗਾ? ਅੰਨੇ ਨੂੰ ਵੀ ਦਿਸ ਜੂ ਕਿ ਪਿੱਛੋਂ ਵਾਲ ਚੁੱਕ ਕੇ ਅੱਗੇ ਕੀਤੇ ਆ। ਬਸ ਇਹ ਜਿਹੀਆਂ ਫਾਲਤੂ ਹਰਕਤਾਂ ਕਰਕੇ ਇਹਦਾ ਕੰਟੈਂਟ ਰੋਸਟ ਹੁੰਦਾ ਤੇ ਫਿਰ ਇਹ ਕਹਿੰਦੀ ਆ ਕਿ ਮੇਰੀ ਵੀਡੀਓ ਦੇ ਵਿੱਚ ਗਲਤ ਕੀ ਹੁੰਦਾ। ਗਲਤ ਇਹ ਹੁੰਦਾ ਕਿ ਤੇਰੀ ਘਟੀਆ ਤੇ ਸਕ੍ਰਿਪਟਡ ਪਲੈਨਿੰਗ ਤੇ ਵੀ ਤੇਰੀ ਮੰਮੀ ਰਿਐਕਸ਼ਨਸ ਦੇ ਦਿੰਦੀ ਆ ਤੇ ਤੁਸੀਂ ਲੋਕਾਂ ਨੂੰ ਬਣਾਉਣੇ ਆ ਪਾਗਲ। ਤੁਹਾਡੇ ਵਲੌਗਸ ਨਹੀਂ ਹੁੰਦੇ, ਕਾਮੇਡੀ ਸੀਰੀਅਲ ਦਾ ਫਲੌਪ ਰੀਮੇਕ ਹੁੰਦਾ।
ਸੋ ਵੀ ਡਾਂਗ ਹੀ ਖਾਤੇ हैं ਮੰਮੀ ਸੇ। ਮੰਮੀ ਉਰੇ ਆਇਓ। ਮੇਰੇ ਹੇਅਰ ਕੱਟ ਕਿਵੇਂ?
ਨਹੀਂ, ਹੇਅਰ ਕੱਟ।
ਹੇਅਰ ਕੱਟ ਹੈ ਮੇਰਾ।
ਨਹੀਂ।
ਹੇਅਰ ਕੱਟ ਹੈ ਯਾਰ, ਮੈਂ ਬੇਬੀ ਹੇਅਰ ਕੱਟ ਕੀਤਾ ਹੈ।
ਇਹ ਚੀਜ਼ ਕਿੱਥੋਂ ਕਰਾਇਆ?
ਫ੍ਰੀ ਟ੍ਰਾਇਲ ਚੱਲਦਾ ਸੀ ਗੂਗਲ ਪਲੇ ਸਟੋਰ ਤੇ ਹੇਅਰ ਕੱਟ ਦਾ।
तू समझा? हाँ। नहीं, तू समझा नहीं।
ਲੈ ਦੱਸ, ਸਾਹਮਣੇ ਉਹ ਵਿਹੜੇ 'ਚ ਖੜੀ ਪ੍ਰੈਂਕ ਲਈ ਆਪਦੇ ਵਾਲ ਸੈੱਟ ਕਰੀ ਜਾਂਦੀ ਆ ਤੇ ਸਭ ਕੁਝ ਤੁਹਾਨੂੰ ਪਤਾ, ਤੇ ਰਿਐਕਸ਼ਨ ਦੇਖੋ ਤੁਸੀਂ। ਐਕਟਿੰਗ ਦੀ ਪੂਰੀ ਮਾਸਟਰੀ ਕਰ ਰੱਖੀ ਆਂਟੀ ਨੇ ਵੀ, ਓਵਰ ਐਕਟਿੰਗ ਦੀ। ਵੇਖਣ ਵਾਲਿਆਂ ਨੂੰ ਗਿਲਟ ਫੀਲ ਹੋਣ ਲੱਗ ਜਾਂਦੀ ਆ, ਪਰ ਇਹਨਾਂ ਨੂੰ ਨਹੀਂ ਹੁੰਦੀ।
ਹੈ ਆਪੇ ਕੀਤੇ ਆ, ਸੋਹਣੇ ਲੱਗਦੇ।
ਕਿੱਥੋਂ ਕਰਾਇਆ? ਹਾਏ ਨੀ ਭੈਣੇ, ਜਲੂਸ ਕਿਉਂ ਕੱਢ ਲਿਆ ਆਹ ਕੀ ਬਣੀ ਫਿਰਦੀ ਏ?
ਮੇਰੇ ਵਾਲ ਮੈਂ ਕੱਟੇ ਸੋਹਣੇ ਲੱਗਦੇ ਆ।
ਲੈ। ਨਹੀਂ ਵਧੀਆ ਲੱਗਦੇ, ਮੈਂ ਕਿਹਾ ਤੂੰ ਇਹ ਲਾ ਮੰਨਦੀ ਨਹੀਂ।
ਮੈਂ ਥੋੜੇ ਥੋੜੇ ਕੱਟੇ ਆ ਪਿੱਛੇ, ਮੇਰੇ ਆਹ ਵੀ ਜੂੜਾ ਕੀਤਾ ਮੈਂ।
ਨਹੀਂ, ਇਹ ਸੋਹਣੇ ਨਹੀਂ ਲੱਗਦੇ, ਇੰਨਾ ਵਧੀਆ ਚੀਰ ਨਿਕਲਦਾ ਸੀ, ਕਮਾਲ ਹੋਈ ਪਈ ਏ।
ਚੀਰ ਤਾਂ ਹਜੇ ਵੀ ਦਿਸੀ ਜਾਂਦਾ, ਬਸ ਤੁਸੀਂ ਅੱਖਾਂ ਬੰਦ ਕਰ ਲੀਆਂ। ਸਾਰਾ ਟੱਬਰ ਰਲ ਕੇ ਆਡੀਅੰਸ ਨੂੰ ਪਾਗਲ ਬਣਾਈ ਜਾਂਦਾ।
से कम मर्यादा रखिए, थोड़ी मर्यादा रखिए।
ਆ ਵੀ ਜੂੜਾ ਕੀਤਾ ਮੈਂ।
ਨਹੀਂ ਨਹੀਂ, ਅੱਗੋਂ ਕੱਟਿਆ।
ਹੂੰ ਹਾਂ।
ਆ ਕੀ? ਉਹ ਭਾਈ, ਮੈਨੂੰ ਸਮਝ ਨਹੀਂ ਆਈ, ਇੱਕ ਮਿੰਟ।
ਓ ਯਾਰ ਮੰਮੀ, ਮੈਂ ਵਾਲ ਰਬੜ ਕੀਤੀ।
ਆ ਵੀ ਮੂੰਹ ਮੇਰਾ ਪ੍ਰੈਂਕ ਕੀਤਾ ਨਾ।
ਤੈਨੂੰ ਕੀ ਪਤਾ ਲੱਗਾ?
ਆ ਵੀ ਆ ਕੀ?
ਯਾਰ।
ਉਹ ਖਾਈ, ਹਾਏ ਨੀ, ਕੱਟ ਕੱਟ ਵੀ ਨਾ ਲਵੀਂ।
ਵਲੌਗਰੋ, ਪ੍ਰੈਂਕ ਦਾ ਮਤਲਬ ਹੁੰਦਾ ਵੀ ਬੰਦੇ ਨੂੰ ਉੱਲੂ ਬਣਾਉਣਾ, ਤੇ ਤੁਸੀਂ ਤਾਂ ਆਪਦੇ ਆਪ ਨੂੰ ਹੀ ਉੱਲੂ ਬਣਾ ਕੇ YouTube ਤੇ ਅਪਲੋਡ ਕਰ ਦਿੰਦੇ ਆ। ਹੇਅਰ ਕੱਟ ਪ੍ਰੈਂਕ ਹੋਵੇ ਜਾਂ ਮੰਮੀ ਦਾ ਰਿਐਕਸ਼ਨ, ਅਸਲੀ ਕੰਟੈਂਟ ਤਾਂ ਸਿਰਫ ਰੋਸਟਰਸ ਨੂੰ ਹੀ ਮਿਲਣਾ। ਤੇ ਜੇ ਤੁਸੀਂ ਰੋਸਟਰਸ ਨੂੰ ਕੰਟੈਂਟ ਨਹੀਂ ਦੇਣਾ ਤਾਂ ਆਪਦੇ ਕੰਟੈਂਟ ਦੇ ਵਿੱਚ ਸੁਧਾਰ ਕਰ ਲਓ। ਬਾਕੀ ਗਾਇਜ਼, ਅੱਜ ਦੀ ਵੀਡੀਓ ਨੂੰ ਆਪਾਂ ਕਰਦੇ ਹਾਂ ਇੱਥੇ ਹੀ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਨਾਲ ਦੀ ਨਾਲ ਹਰ ਇੱਕ ਵੀਡੀਓ ਤੇ ਸੋਹਣੇ ਸੋਹਣੇ ਕਮੈਂਟਸ ਕਰਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ।